ਕਾ ਖਾਲਸਾ, wahguru ਜੀ ਕੀ ਫਤਿਹ। ਪ੍ਰਧਾਨ ਮੰਤਰੀ ਯੋਜਨਾ ਸਕੀਮ ਦੇ ਵਿੱਚੋਂ ਅੱਜ ਆਪਣੇ ਨਗਰ ਰਾਮੂਵਾਲਾ ਜਲਾਲਕਾ ਵਿਖੇ ਤਿੰਨ ਵੀਲਚੇਅਰਾਂ ਮਿਲੀਆਂ ਹਨ। ਸਾਡੀ ਮਨੁੱਖਤਾ ਦੀ ਸੇਵਾ ਕਮੇਟੀ ਦੇ ਵਿੱਚ ਸਾਡੇ ਨਾਲ ਸੇਵਾ ਨਿਭਾ ਰਹੇ ਆ ਮੈਂਬਰ ਸਰਦਾਰ ਜਸਪ੍ਰੀਤ ਸਿੰਘ ਪੁੱਤਰ ਬਿਹਾਲ ਸਿੰਘ ਦਾ ਤੇ ਗੁਰਪ੍ਰੀਤ ਸਿੰਘ ਪੁੱਤਰ ਨਾਇਬ ਸਿੰਘ ਦਾ, ਬੱਬੂ ਸਿੰਘ, ਇਹਨਾਂ ਵੱਲੋਂ ਤੇ ਸਾਰੀ ਹੀ ਕਮੇਟੀ ਵੱਲੋਂ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚੋਂ ਜੋ ਅੱਜ ਵੀਲਚੇਅਰਾਂ ਮਿਲੀਆਂ ਹਨ, ਰਮਨਦੀਪ ਕੌਰ ਪੁੱਤਰੀ ਪਿਆਰਾ ਸਿੰਘ ਦੀ, ਦਰਸ਼ਨ ਸਿੰਘ ਪੁੱਤਰ ਹਾਕਮ ਸਿੰਘ ਦਾ, ਉਹਨਾਂ ਦੀ ਵਾਈਫ ਨੂੰ ਇੱਕ ਵੀਲਚੇਅਰ ਮਿਲੀ ਹੈ। ਬਲਦੇਵ ਸਿੰਘ ਪੁੱਤਰ ਜੰਗੀਰ ਸਿੰਘ ਦਾ, ਇਹਨਾਂ ਨੂੰ ਇੱਕ ਵੀਲਚੇਅਰ ਮਿਲੀ ਹੈ। ਤੇ ਅਸੀਂ ਸਾਰੇ ਵਲੰਟੀਅਰਾਂ ਦਾ, ਸੇਵਾਦਾਰਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਵੀਰ ਪ੍ਰਗਟ ਸਿੰਘ ਪੱਪੀ, ਇਹਨਾਂ ਨੇ ਵੀ ਸਾਡੇ ਨਾਲ ਸੇਵਾ ਕਰੀ ਅੱਜ, ਇਹ ਸਮਾਨ ਫਰੀਦਕੋਟ ਤੋਂ ਲਿਆ ਕੇ ਦਿੱਤਾ। ਤੇ ਮੈਂ ਜਿਨ੍ਹਾਂ ਨੂੰ ਵੀਲਚੇਅਰਾਂ ਮਿਲੀਆਂ, ਇਹਨਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਪੂਰੀ ਗੌਰ ਦੇ ਨਾਲ ਸੰਭਾਲ ਕੇ ਰੱਖਣੀਆਂ ਤੇ ਮਹਾਰਾਜ ਸਾਰੇ ਹੀ ਵੀਰਾਂ ਦਾ ਚੜ੍ਹਦੀ ਕਲਾ ਰੱਖੇ। ਧੰਨਵਾਦ। Wahguru ਜੀ ਕਾ ਖਾਲਸਾ, wahguru ਜੀ ਕੀ ਫਤਿਹ।